ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਇਸ ਟਾਈਮ ਬਠਿੰਡਾ ਦੇ ਬੱਸ ਸਟੈਂਡ ਦੇ ਬੈਕ ਸਾਈਡ ਮੌਜੂਦ ਹੈ, ਜਿੱਥੇ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਅੱਜ ਜਿਹੜੇ ਅਵੈਧ ਜਿਹੜੇ ਕਬਜ਼ੇ ਕੀਤੇ ਹੋਏ ਆ ਦੁਕਾਨਦਾਰਾਂ ਵੱਲੋਂ, ਉਹ ਹਟਾਏ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਨਗਰ ਨਿਗਮ ਦੇ ਅਧਿਕਾਰੀ ਸਾਹਿਲ ਸ਼ਰਮਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ
ਅ, ਸਾਹਿਲ ਜੀ, ਜੇ ਗੱਲ ਕਰੀਏ ਜਿਹੜੇ ਦੁਕਾਨਾਂ ਦੇ ਬਾਹਰ ਅਵੈਧ ਜਿਹੜੇ ਕਬਜ਼ੇ ਕੀਤੇ ਗਏ ਆ, ਉਹ ਹਟਾਏ ਗਏ ਆ, ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ?
ਜੀ। ਇਹ ਕੀ ਹੈ ਜੀ, ਸਾਨੂੰ ਨਾ ਪਿੱਛੇ ਕੁਝ ਸਮੇਂ ਤੋਂ ਲਗਾਤਾਰ ਜਿਵੇਂ ਕੰਪਲੇਂਟਾਂ ਆਉਂਦੀਆਂ ਸੀ। ਸਾਡੀ ਇਲੈਕਸ਼ਨ ਡਿਊਟੀ ਹੋਣ ਕਾਰਨ ਕੀ ਹੈ ਜੀ, ਲੋਕਾਂ ਨੂੰ ਇਹ ਵੀ ਸ਼ਾਇਦ ਆਨ ਔਨ ਨਹੀਂ, ਉਹਨਾਂ ਨੇ ਫਿਰ ਬੜਾਵਾ ਲੈ ਲਿਆ ਜੀ, ਬਾਹਰ ਸਮਾਨ ਰੱਖਣ ਲੱਗ ਗਏ। ਜਿੱਦਣ ਦੀ ਸਾਡੀ ਇਲੈਕਸ਼ਨ ਡਿਊਟੀ ਖਤਮ ਹੋਈ ਜੀ, ਮੁੜ ਤੋਂ ਅਸੀਂ ਉਵੇਂ ਰਵੱਈਆ ਫੇਰ ਰੱਖ ਲਿਆ। ਜਿਹੜਾ ਕੋਈ ਸਮਾਨ ਬਾਹਰ ਆ ਜੀ, ਉਹ ਜ਼ਬਤ ਕਰੀ ਜਾਂਦੇ ਹਾਂ ਤੇ ਇਹਨਾਂ ਦੇ ਸਖਤ ਕਾਰਵਾਈ ਕਰਨੀ ਸ਼ੁਰੂ ਕਰਤੀ ਜੀ।
ਸਾਹਿਲ ਜੀ, ਕਈ ਦੁਕਾਨਦਾਰ ਇਹ ਕਹਿੰਦੇ ਆ ਵੀ ਸਾਡੇ ਤੇ ਕਾਰਵਾਈ ਕੀਤੀ ਗਈ ਹੈ, ਜਿਹੜੇ ਜਿਨ੍ਹਾਂ ਦੀ ਅਪਰੋਚ ਹੈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਇਦਾਂ ਨਹੀਂ। ਜਿੱਥੇ ਅਸੀਂ ਸੇਮ ਜਾਂਦੇ ਜੀ, ਸਾਰੇ ਕਿਤੇ ਰੂਲ ਇੱਕ ਸੇਮ ਹੀ ਹੈ ਸਾਡੇ। ਜਿਵੇਂ ਕੱਲ ਤੁਸੀਂ ਮੰਨ ਲਓ ਜੀ ਮੱਛੀ ਮਾਰਕੀਟ ਆ ਜੀ, ਉਹ ਸਾਰਿਆਂ ਦੀ ਹੈ ਜੀ ਕੀਤੀ ਹੈ ਜੀ ਕਾਰਵਾਈ। ਕੋਈ ਇਹ ਨਹੀਂ ਵੀ ਇੱਕ ਦੁਕਾਨਦਾਰ ਕਹਦੇ ਵੀ ਸਾਡਾ ਸਮਾਨ ਨਹੀਂ ਚੱਕਿਆ ਜਾਂ ਉਹਨਾਂ ਦਾ ਨਹੀਂ ਰਹਿ ਗਿਆ, ਇਹੋ ਜਿਹੀ ਕੋਈ ਵੀ ਗੱਲ ਨਹੀਂ। ਸਾਰਾ ਸੇਮ ਰਵੱਈਆ ਹੁੰਦਾ ਜੀ ਸਾਡਾ ਤਾਂ ਜੀ।
ਅੱਜ ਬਠਿੰਡਾ ਦੇ ਕਿਹੜੇ-ਕਿਹੜੇ ਬਾਜ਼ਾਰਾਂ 'ਚ ਜਿਹੜੇ ਅਵੈਧ ਕਬਜ਼ੇ ਕੀਤੇ ਹੋਏ ਸੀ ਦੁਕਾਨਦਾਰਾਂ ਵੱਲੋਂ, ਕਿਹੜੇ-ਕਿਹੜੇ ਬਾਜ਼ਾਰਾਂ 'ਚ ਤੁਸੀਂ ਕਾਰਵਾਈ ਕੀਤੀ ਹੈ?
ਅੱਗੋਂ ਪਹਿਲਾਂ ਜੀ ਅਸੀਂ ਮੱਛੀ ਮਾਰਕੀਟ ਸੇਮ ਪਹਿਲਾਂ ਚੈੱਕ ਕਰਨ ਗਏ ਸੀ, ਲੋਕਾਂ ਨੇ ਫਿਰ ਤਾਂ ਸਮਾਨ ਬਾਹਰ ਕੱਢ ਲਿਆ ਜੀ। ਇੱਕ ਮਿੱਡੂ ਮਾਲ ਦੇ ਕੱਲ ਅਸੀਂ ਕੀਤੀ ਕਾਰਵਾਈ ਜੀ, ਇੱਕ ਉਹਨਾਂ ਦਾ ਚੈੱਕ ਕੀਤਾ ਜੀ, ਉਹਨਾਂ ਦਾ ਵੀ ਅੱਜ ਮਾਹੌਲ ਸਹੀ ਹੈ ਜੀ ਉੱਥੇ। ਤੇ ਉਸ ਤੋਂ ਬਾਅਦ ਅਸੀਂ ਕਈ ਕੋਟ ਰੋਡ, ਕੋਟ ਰੋਡ ਤਾਂ ਸਾਰਿਆਂ ਨੂੰ ਪਤਾ ਜੀ, ਇੱਥੇ ਟ੍ਰੈਫਿਕ ਦੀ ਸਮੱਸਿਆ ਪੂਰਾ ਬੁਰਾ ਹਾਲ ਹੈ ਜੀ।
ਇੱਕ ਸਾਹਿਲ ਜੀ, ਜੇ ਗੱਲ ਕਰੀਏ, ਦੇਖੋ ਜਿਹੜੀਆਂ ਫਰੂਟ ਦੀਆਂ ਰੇਹੜੀਆਂ ਲੱਗਦੀਆਂ ਜਾਂ ਸਬਜ਼ੀ ਦੀਆਂ ਰੇਹੜੀਆਂ ਲੱਗਦੀਆਂ, ਉਹ ਵੀ ਜਗ੍ਹਾ ਜਗ੍ਹਾ ਜਿਵੇਂ ਮਾਰਕੀਟ 'ਚ ਆਪਾਂ ਦੇਖਦੇ ਹਾਂ, ਬਾਜ਼ਾਰਾਂ 'ਚ ਦੇਖਦੇ ਹਾਂ, ਉੱਥੇ ਖੜੀਆਂ ਹੁੰਦੀਆਂ, ਉਹਨਾਂ ਰੇਹੜੀ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਇਹ ਕੀ ਹੈ ਜੀ, ਜਿਹੜੇ ਰੇਹੜੀ ਵਾਲਿਆਂ ਦੇ ਜੀ, ਇਹਨਾਂ ਦਾ ਇੱਕ ਲਾਇਸੈਂਸ ਬਣਦਾ ਜੀ ਤੁਰਦੀ ਫਿਰਦੀ ਰੇਹੜੀ ਦਾ ਜੀ। ਪਰ ਕੀ ਹੈ ਜੀ, ਜਿਹੜੇ ਹੁੰਦੇ ਰੇਹੜੀ ਵਾਲੇ ਇਕੱਠੇ ਦਸ ਬਾਰਾਂ ਰੇਹੜੀਆਂ ਨਾਲ ਲਾ ਕੇ ਖੜਾ ਲੈਂਦੇ ਜੀ। ਉਹਨਾਂ ਨੂੰ ਮੇਰੀ ਵੀ ਬੇਨਤੀ ਹੈ ਜੀ ਵੀ ਤੁਹਾਡੇ ਰੋਜੀ ਰੋਟੀ ਚੱਲਦਾ ਰਹੇ, ਪਰ ਜਿਹੜੀ ਰੇਹੜੀ ਹੁੰਦੀ ਹੈ ਤੁਰਦੀ ਫਿਰਦੀ ਹੈ, ਤੁਰ ਫਿਰ ਕੇ ਸਮਾਨ ਵੇਚੋ ਜੀ, ਇੱਕ ਜਗ੍ਹਾ ਤੇ ਨਾ ਲਾਓ।
ਸਾਹਿਲ ਜੀ, ਗੱਲ ਕਰੀਏ ਹੁਣ ਕੰਟੀਨਿਊ ਜਿਹੜੀ ਕਾਰਵਾਈ ਚੱਲਦੀ ਰਹੇਗੀ?
ਹਾਂਜੀ, ਇਹ ਰੂਟੀਨ 'ਚ ਹੀ ਤੁਹਾਨੂੰ ਰੋਜ਼ ਨੂੰ ਦੇਖਣ ਨੂੰ ਮਿਲੂਗੀ। ਕੋਈ ਸ਼ਨੀ ਐਤਵਾਰ ਦਾ ਵੀ ਨਹੀਂ ਅਸੀਂ ਕਹਿੰਦੇ ਵੀ ਛੁੱਟੀ ਵਾਲੇ ਦਿਨ ਹੈ, ਰੂਟੀਨ 'ਚ ਹੀ ਮਿਲਾਂਗੇ ਤੁਹਾਨੂੰ।
ਜੇ ਫਿਰ ਵੀ ਕੋਈ ਦੁਕਾਨਦਾਰ ਅਵੈਧ ਜਿਵੇਂ ਅਹ, ਦੁਕਾਨਾਂ ਦੇ ਬਾਹਰ ਆਪਣਾ ਸਮਾਨ ਰੱਖ ਲੈਂਦਾ, ਜਗ੍ਹਾ ਰੋਕ ਲੈਂਦਾ, ਜੋ ਫਿਰ ਵੀ ਨਹੀਂ ਹਟਦਾ, ਤਾਂ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕੀ ਹੈ ਜੀ, ਉਹਨਾਂ ਦੀ ਅਸੀਂ ਵੀਡੀਓ ਬਣਾ ਲੈਂਦੇ ਹਾਂ ਜੀ ਤੇ ਉਹਨਾਂ ਦੀ ਉੱਚ ਅਧਿਕਾਰੀਆਂ ਨੂੰ ਅਸੀਂ ਦਿਖਾ ਦਿੰਦੇ ਹਾਂ ਵੀ ਆਹ ਹਾਲਾਤ ਹੈ ਜੀ, ਜਿਵੇਂ ਸਾਨੂੰ ਉੱਤੋਂ ਆਰਡਰ ਆਉਣਗੇ ਜੀ ਉਵੇਂ ਅਸੀਂ ਉਹਨੂੰ ਫੋਲੋ ਕਰਾਂਗੇ।
ਕੀ ਕਹਿਣਾ ਚਾਹੋਗੇ ਆਲ ਓਵਰ ਬਠਿੰਡੇ ਦੇ ਬਾਜ਼ਾਰਾਂ ਦੇ ਦੁਕਾਨਦਾਰ ਜਿਹੜੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ ਇਹੀ ਬੇਨਤੀ ਹੈ ਵੀ ਇਹ ਇਕੱਲਾ ਜੀ ਸਾਡਾ ਕੰਮ ਨਹੀਂ ਹੈਗਾ ਵੀ ਕੋਈ ਸਰਕਾਰੀ ਉਹ ਆਵੇ ਮੁਲਾਜ਼ਮ ਤੇ ਉਹ ਤੁਹਾਡੇ ਇੱਥੇ ਜਗ੍ਹਾ ਦੁਕਾਨਾਂ ਖਾਲੀਆਂ, ਇਹ ਉਹਨਾਂ ਦਾ ਵੀ ਫਰਜ਼ ਹੈ ਜੀ, ਉਹਨਾਂ ਜਿੰਨਾ ਮੇਰਾ ਫਰਜ਼ ਹੈ ਉਹਨਾਂ ਦਾ ਵੀ ਫਰਜ਼ ਹੈ ਵੀ ਸਮਾਨ ਬਾਹਰ ਨਾ ਰੱਖਣ।
ਬਿਲਕੁਲ ਜੀ ਬਿਲਕੁਲ, ਇਹ ਸੀ ਨਗਰ ਨਿਗਮ ਦੇ ਅਧਿਕਾਰੀ ਸਾਹਿਲ ਸ਼ਰਮਾ, ਜਿਨ੍ਹਾਂ ਦਾ ਕਹਿਣਾ ਵੀ ਬਠਿੰਡੇ ਦੇ ਜਿੰਨੇ ਵੀ ਦੁਕਾਨਦਾਰ ਹੈ ਜਿਹੜੇ ਬਾਹਰ ਆਪਣਾ ਸਮਾਨ ਰੱਖਦੇ ਆ, ਕਿਉਂਕਿ ਦਿੱਕਤਾਂ ਦਾ ਜਿਹੜਾ ਆਮ ਪਬਲਿਕ ਨੂੰ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਨੇ ਅਪੀਲ ਕੀਤੀ ਹੈ ਵੀ ਉਹ ਜਿਹੜਾ ਦੁਕਾਨਦਾਰ ਹੈ ਜਿਹੜੇ ਬਠਿੰਡਾ ਦੇ, ਉਹ ਆਪਣੀ ਦੁਕਾਨ ਦੇ ਜਿਹੜੇ ਅੰਦਰ ਸਮਾਨ ਰੱਖਣ, ਤਾਂ ਜੋ ਜਿਹੜੇ ਆਮ ਪਬਲਿਕ ਨੂੰ ਜਿਹੜੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ।
ਸਾਹਿਲ ਸ਼ਰਮਾ ਨੇ ਇਹ ਵੀ ਕਿਹਾ ਕਿ ਜੋ ਦੁਕਾਨਦਾਰ ਵਾਰਨਿੰਗ ਦੇ ਬਾਵਜੂਦ ਵੀ ਸ- ਆਪਣੀ ਦੁਕਾਨ ਤੋਂ ਜਿਹੜਾ ਸਮਾਨ ਬਾਹਰ ਰੱਖਦੇ ਨੇ, ਉਹਨਾਂ ਤੇ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।